ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਇਹ ਜਿਹੜੀ ਝੂਠੀ ਅਫਵਾਹ ਉਡਾਈ ਫਿਰਦੇ ਨੇ ਇਹ ਮੋਦੀ ਮੀਡੀਆ ਦੇ ਜਿਹੜੇ ਵਿਰੋਧੀ ਪਾਰਟੀਆਂ ਨੇ, ਇਹਨਾਂ ਤੋਂ ਕੋਰੇ ਕਾਗਜ਼ ਤੇ ਉਹਨਾਂ ਨੇ ਸਾਈਨ ਕਰਾ ਲਏ ਜਦੋਂ ਇੱਧਰ ਆਉਣ ਲੱਗੇ ਨੇ ਡਿਬਰੂਗੜ੍ਹੋਂ। ਹੁਣ ਉਹਦੇ ਤੇ ਜੋ ਮਰਜ਼ੀ ਲਿਖੀ ਜਾਂ ਜੋ ਮਰਜ਼ੀ ਕੀਤੀ ਜਾਣ, ਇਹ ਸਾਨੂੰ ਪਾੜਨਾ ਚਾਹੁੰਦੇ ਨੇ। ਅਸੀਂ ਅੰਮ੍ਰਿਤਪਾਲ ਜਿਹਦੇ ਦਿਲ 'ਚ ਵਸ ਪਿਆ, ਉਹਨੇ ਤਾਂ ਨਹੀਂ ਪਾਟਣਾ। ਤੇ ਲੋਕ ਬਹੁਤ ਚਾਹੁੰਦੇ ਨੇ ਤੇ ਜਿਹੜੇ ਇਹ ਦੂਜਾ ਗੋਦੀ ਮੀਡੀਆ ਤੇ ਜਿਹੜੇ ਵਿਰੋਧੀ ਪਾਰਟੀਆਂ ਦੇ ਪਾੜ ਜਾਣ। ਇੰਨੇ ਚਿਰ ਦੇ ਅੱਗੇ ਸੁੱਤੇ ਪਏ, ਹੁਣ ਚਾਰ ਪੰਜ ਮਹੀਨਿਆਂ ਨੂੰ ਆਇਆ, ਹੁਣ ਚੱਲੀਏ ਤੇ ਉਹਨਾਂ ਦੇ ਨੇ ਅਹ, ਦੂਜਾ ਆਪਣਾ ਮੰਤਰੀਆਂ ਦਾ ਏ ਵੀ ਉਹ ਨਸ਼ਾ ਖਾਂਦਾ ਹੈ। ਮੰਤਰੀ ਕੋਈ ਨਸ਼ਾ ਨਹੀਂ ਆਖਿਆ, ਕੋਈ ਕੁਛ ਨਹੀਂ ਆਖਿਆ, ਇਹ ਆਪਦੇ ਕੋਲੋਂ ਸਾਰੀਆਂ ਗੱਲਾਂ ਬਣਾਉਂਦੇ ਨੇ। ਜੀ ਸਰਕਾਰ, ਜਿਹੜੇ ਵਿਰੋਧੀ ਪਾਰਟੀਆਂ, ਉਹ ਆਪਦੇ ਕੋਲੋਂ ਗੱਲਾਂ ਬਣਾਉਂਦੀਆਂ। ਸਾਡੇ ਮੁੰਡੇ ਕੁਛ ਨਹੀਂ ਆਖਿਆ ਤੇ ਨਾ ਹੀ ਆਖਣਾ, ਨਾ ਅੰਮ੍ਰਿਤਪਾਲ ਨੂੰ ਪਾਟਣਾ, ਨਾ ਉਹ ਸਾਨੂੰ ਮਾੜਾ ਤੇ ਨਾ ਹੀ ਉਹਨਾਂ ਨੂੰ ਮਾੜਾ ਨੇ। ਅਸੀਂ ਤੇ ਇੱਕ ਦੂਜੇ ਨਾਲ ਭੈਣਾਂ ਭਰਾਵਾਂ ਦਾ ਨਾਲ ਵਰਤਨੇ ਆ। ਤੇ ਜਿਹੜੇ ਪਾਸੇ ਬੰਦੇ ਲੋਕ ਕੀਤੀ ਜਾਂ ਕੀਤੀ ਜਾਂਦੇ, ਅੰਮ੍ਰਿਤਪਾਲ ਸਤਾਈ ਵਾਲੀਆਂ ਵੋਟਾਂ ਜਿਹਨਾਂ ਡਰ ਪਿਆ ਲੱਗਦਾ ਹੈ, ਉਹਨੇ ਮੁੱਖ ਮੰਤਰੀ ਬਣ ਜਾਣਾ ਹੈ। ਅੱਗੇ ਨੇ ਤਾਂ ਸਾਲ ਤਾਂ ਬੰਦਾ ਨਸ਼ੇ ਲੱਗਦੀ ਨਹੀਂ, ਸਾਲ ਦੀ ਸਾਲ ਤੋਂ ਵੱਧ ਨਹੀਂ ਲੱਗਦੀ, ਇਹਨਾਂ ਦੋ ਸਾਲ ਲਾਈ, ਹੁਣ ਉਹਦੇ ਤੇ ਚੁੱਕ ਕੇ ਫੇਰ ਇੱਕ ਸਾਲ ਦੀ ਲਾ ਦਿੱਤੀ ਏ। ਇਹਨਾਂ ਨੂੰ ਆਪਦਾ ਡਰ ਮਾਰਦਾ ਪਿਆ, ਹੋਰ ਕੋਈ ਗੱਲ ਨਹੀਂ ਗਾ। ਤੇ ਇੱਕ ਇਹਨਾਂ ਵਾ ਜਿਹੜੀਆਂ ਤਰਨਤਾਰਨ ਵਾਲੀਆਂ ਵੋਟਾਂ ਪਾਈਆਂ ਨੇ, ਇਹ ਜਿੱਤ ਕੱਢਦੀਆਂ ਪਈਆਂ, ਇਹਨਾਂ ਦਾ ਐਂ ਜਿੱਤ ਜਾਣਾ ਹੈ, ਐਮਐਲ ਜਿੱਤ ਜਾਣਾ ਹੈ। ਤੇ ਇਹ ਲੋਕਾਂ ਦੀ ਅਫਵਾਹ ਉਡਾ ਉਡਾ ਕੇ ਤੇ ਲੋਕਾਂ ਦੇ ਵਹਿਮ ਦੇ ਵਿੱਚ ਪਾਉਂਦੇ ਨੇ ਵੀ ਲੋਕਾਂ ਨੂੰ ਆਖਦੇ ਵੀ ਐਂ ਕਰਦਾ ਅੰਮ੍ਰਿਤਪਾਲ, ਐਂ ਕਰਦਾ, ਕੋਈ ਗੱਲ ਨਹੀਂ, ਕੋਈ ਬਾਤ ਨਹੀਂ ਗੀ। ਤੇ ਜਿੱਥੇ ਮਰਜ਼ੀ ਜਿਹੜਾ ਗਿਆ ਹੈ ਉਹ ਦੱਸੇ ਵੀ ਫਲਾਣਾ ਉਹਦੇ ਕੋਲ ਗਿਆ, ਉੱਥੇ ਤਾਂ ਚਿੜੀ ਨਹੀਂ ਜਾ ਸਕਦੀ ਤੇ ਬੰਦੇ ਦਾ ਜਾਣਾ ਹੀ ਕੀ? ਤੇ ਪੰਜ ਵਜੇ ਤਾਂ ਤਲਾਸ਼ੀ ਹੁੰਦੀ ਏ ਤੇ ਗੋਲੀਆਂ ਨੂੰ ਕੌਣ ਦੇ ਤੇ ਕੌਣ ਖਾਂਦਾ ਹੈ? ਇਹ ਬਸ ਝੂਠ ਤੇ ਝੂਠ ਮਾਰਦੇ ਨੇ।
ਅਸੀਂ ਉਦੋਂ ਬਿਸਕੁਟ ਲੈ ਕੇ ਗਏ, ਸਾਡੇ ਉੱਥੇ ਬਾਹਰ ਗਲ ਗਏ ਨੇ, ਉਹ ਸਾਡੇ ਬਿਸਕੁਟ ਨਹੀਂ ਅੰਦਰ ਗਏ ਗੇ। ਤੇ ਉੱਥੇ ਗੋਲੀਆਂ ਕਿਹੜਾ ਅੰਦਰ ਦੇ ਕੇ ਆਉਂਦਾ ਹੈ? ਕਿ ਕਿਹੜਾ ਇਹਨਾਂ ਦਾ ਜਾਂਦਾ ਬੰਦਾ ਜਿਹੜਾ ਉੱਥੇ ਗੋਲੀਆਂ ਦੇ ਕੇ ਆਉਂਦਾ? ਤੇ ਕਿਹਨੇ ਉਹਨਾਂ ਨਾਲ ਗੱਲਾਂ ਬਾਤਾਂ ਕੀਤੀਆਂ ਨੇ? ਹੋਰ ਕੋਈ ਬੰਦਾ ਗਿਆ ਉੱਥੇ? ਜਾ ਕੇ ਦੱਸੇ ਸਾਨੂੰ ਵੀ ਕੋਈ ਹੋਰ ਗਿਆ ਹੈ ਵੀ ਜਿਹੜਾ ਗਿਆ ਸਾਡੇ ਮੂੰਹ ਤੇ ਆਣ ਕੇ ਕਹਿ ਦੇਵੇ।
ਹਾਂ, ਵੀ ਸਾਡੇ ਮੂੰਹ ਤੇ ਆਣ ਕੇ ਆਖੇ ਵੀ ਆਹ ਬੰਦਾ ਗਿਆ ਹੈ। ਤੇ ਅਸੀਂ
ਝੂਠ ਜ਼ਬਾਨ ਮਾਰਿਆ, ਹੁਣ ਕੁਛ ਨਹੀਂ ਬਣਨਾਗਾ। ਜੋ ਅੰਮ੍ਰਿਤਪਾਲ ਜੀ ਦੇ ਮਨ 'ਚ ਵਸ ਗਿਆ ਨਾ, ਉਹ ਉੱਥੇ ਹੀ ਰਹੇਗਾ, ਉਹ ਮਨ ਦੇ ਵਿੱਚ ਹੀ ਰਹੇਗਾ ਅਗਲੇ ਦੇ, ਉਹ ਨਿਕਲਦਾ ਨਹੀਂ ਜਿਵੇਂ ਮਰਜ਼ੀ ਬੋਲੀ।
ਹੁਣ ਸਾਨੂੰ ਤਾਂ ਕਈਆਂ ਨੇ ਆਂਹਦੇ ਨੇ ਅੰਮ੍ਰਿਤਪਾਲ ਕਦੋਂ ਆਉਣਾ ਤੇ ਕੀ ਅਸੀਂ ਦੂਜਾ ਉਹਦੇ ਨਾਲ ਡਟ ਕੇ ਖੜੇ ਆ ਤੇ ਜਿੱਥੇ ਜਾਈਏ ਇੰਨਾ ਮਾਨ ਸਨਮਾਨ ਕਰਦੇ ਨੇ। ਤੇ ਹੁਣ ਪੁੱਛਦੇ ਨੇ ਅੰਮ੍ਰਿਤਪਾਲ ਕਦੋਂ ਆਉਣਾ, ਨਹੀਂ ਕਿ ਆ ਜਾਣਾ ਬਸ ਥੋੜੇ ਚਿਰ ਚ। ਤੇ ਉਹ ਆਂਹਦੇ ਅਸੀਂ ਪੱਕੇ ਉਹਦੇ ਉਹਦੇ ਪਾਰਟੀ ਦੇ ਬੰਦੇ ਆ ਪੱਕੇ। ਤੇ ਹੁਣ ਦੂਜੀਆਂ ਪਾਰਟੀਆਂ ਜਿਹੜੀਆਂ ਨੇ ਉਹਨਾਂ ਖਤਰਾ ਪਿਆ ਹੋਇਆ ਹੈ। ਤੇ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਇਹ ਜਿਹੜੀ ਝੂਠੀ ਅਫਵਾਹ ਉਡਾਈ ਫਿਰਦੇ ਨੇ ਇਹ ਮੋਦੀ ਮੀਡੀਆ ਦੇ ਜਿਹੜੇ ਵਿਰੋਧੀ ਪਾਰਟੀਆਂ ਨੇ, ਇਹਨਾਂ ਤੋਂ ਕੋਰੇ ਕਾਗਜ਼ ਤੇ ਉਹਨਾਂ ਨੇ ਸਾਈਨ ਕਰਾ ਲਏ ਜਦੋਂ ਇੱਧਰ ਆਉਣ ਲੱਗੇ ਨੇ ਡਿਬਰੂਗੜ੍ਹੋਂ। ਹੁਣ ਉਹਦੇ ਤੇ ਜੋ ਮਰਜ਼ੀ ਲਿਖੀ ਜਾਂ ਜੋ ਮਰਜ਼ੀ ਕੀਤੀ ਜਾਣ, ਇਹ ਸਾਨੂੰ ਪਾੜਨਾ ਚਾਹੁੰਦੇ ਨੇ। ਅਸੀਂ ਅੰਮ੍ਰਿਤਪਾਲ ਜਿਹਦੇ ਦਿਲ 'ਚ ਵਸ ਪਿਆ, ਉਹਨੇ ਤਾਂ ਨਹੀਂ ਪਾਟਣਾ।
ਤੇ ਲੋਕ ਬਹੁਤ ਚਾਹੁੰਦੇ ਨੇ ਤੇ ਜਿਹੜੇ ਇਹ ਦੂਜਾ ਗੋਦੀ ਮੀਡੀਆ ਤੇ ਜਿਹੜੇ ਵਿਰੋਧੀ ਪਾਰਟੀਆਂ ਦੇ ਪਾੜ ਜਾਣ। ਇੰਨੇ ਚਿਰ ਦੇ ਅੱਗੇ ਸੁੱਤੇ ਪਏ, ਹੁਣ ਚਾਰ ਪੰਜ ਮਹੀਨਿਆਂ ਨੂੰ ਆਇਆ, ਹੁਣ ਚੱਲੀਏ ਤੇ ਉਹਨਾਂ ਦੇ ਨੇ ਦੂਜਾ ਆਪਣਾ ਮੰਤਰੀਆਂ ਦਾ ਏ ਵੀ ਉਹ ਨਸ਼ਾ ਖਾਂਦਾ ਹੈ। ਮੰਤਰੀ ਕੋਈ ਨਸ਼ਾ ਨਹੀਂ ਆਖਿਆ, ਕੋਈ ਕੁਛ ਨਹੀਂ ਆਖਿਆ, ਇਹ ਆਪਦੇ ਕੋਲੋਂ ਸਾਰੀਆਂ ਗੱਲਾਂ ਬਣਾਉਂਦੇ ਨੇ। ਜੀ ਸਰਕਾਰ ਜਿਹੜੇ ਵਿਰੋਧੀ ਪਾਰਟੀਆਂ ਉਹ ਆਪਦੇ ਕੋਲੋਂ ਗੱਲਾਂ ਬਣਾਉਂਦੀਆਂ, ਸਾਡੇ ਮੁੰਡੇ ਕੁਛ ਨਹੀਂ ਆਖਿਆ ਤੇ ਨਾ ਹੀ ਆਖਣਾ, ਨਾ ਅੰਮ੍ਰਿਤਪਾਲ ਨੂੰ ਪਾਟਣਾ, ਨਾ ਉਹ ਸਾਨੂੰ ਮਾੜਾ ਤੇ ਨਾ ਹੀ ਉਹਨਾਂ ਨੂੰ ਮਾੜਾ ਨੇ। ਅਸੀਂ ਤੇ ਇੱਕ ਦੂਜੇ ਨਾਲ ਭੈਣਾਂ ਭਰਾਵਾਂ ਦੇ ਨਾਲ ਵਰਤਨੇ ਆ। ਤੇ ਜਿਹੜੇ ਪਾਸੇ ਬੰਦੇ ਲੋਕ ਕੀਤੀ ਜਾਂ ਕੀਤੀ ਜਾਂਦੇ, ਅੰਮ੍ਰਿਤਪਾਲ ਸਤਾਈ ਵਾਲੀਆਂ ਵੋਟਾਂ ਜਿਹਨਾਂ ਡਰ ਪਿਆ ਲੱਗਦਾ ਏ, ਉਹਨੇ ਮੁੱਖ ਮੰਤਰੀ ਬਣ ਜਾਣਾ ਏ। ਅੱਗੇ ਨੇ ਤਾਂ ਸਾਲ ਤਾਂ ਬੰਦਾ ਨਸ਼ੇ ਲੱਗਦੀ ਨਹੀਂ, ਸਾਲ ਦੀ ਸਾਲ ਤੋਂ ਵੱਧ ਨਹੀਂ ਲੱਗਦੀ, ਇਹਨਾਂ ਦੋ ਸਾਲ ਲਾਈ, ਹੁਣ ਉਹਦੇ ਤੇ ਚੁੱਕ ਕੇ ਫਿਰ ਇੱਕ ਸਾਲ ਦੀ ਲਾ ਦਿੱਤੀ ਏ। ਇਹਨਾਂ ਨੂੰ ਆਪਦਾ ਡਰ ਮਾਰਦਾ ਪਿਆ, ਹੋਰ ਕੋਈ ਗੱਲ ਨਹੀਂ ਗਾ। ਤੇ ਇੱਕ ਇਹਨਾਂ ਵਾ ਜਿਹੜੀਆਂ ਤਰਨਤਾਰਨ ਵਾਲੀਆਂ ਵੋਟਾਂ ਪਾਈਆਂ ਨੇ, ਇਹ ਜਿੱਤ ਕੱਢਦੀਆਂ ਪਈਆਂ, ਇਹਨਾਂ ਦਾ ਐਂ ਜਿੱਤ ਜਾਣਾ, ਐਮਐਲ ਜਿੱਤ ਜਾਣਾ ਏ। ਤੇ ਇਹ ਲੋਕਾਂ ਦੀ ਖਵਾਹ ਉਡਾ ਉਡਾ ਕੇ ਤੇ ਲੋਕਾਂ ਦੇ ਵਹਿਮ ਦੇ ਵਿੱਚ ਪਾਉਂਦੇ ਨੇ ਵੀ ਲੋਕਾਂ ਨੂੰ ਆਖਦੇ ਵੀ ਐਂ ਕਰਦਾ ਅੰਮ੍ਰਿਤਪਾਲ, ਐਂ ਕਰਦਾ, ਕੋਈ ਗੱਲ ਨਹੀਂ, ਕੋਈ ਬਾਤ ਨਹੀਂ ਗੀ। ਤੇ ਜਿੱਥੇ ਮਰਜ਼ੀ ਜਿਹੜਾ ਗਿਆ ਹੈ ਉਹ ਦੱਸੇ ਵੀ ਫਲਾਣਾ ਉਹਦੇ ਕੋਲ ਗਿਆ, ਉੱਥੇ ਤਾਂ ਚਿੜੀ ਨਹੀਂ ਜਾ ਸਕਦੀ ਤੇ ਬੰਦੇ ਦਾ ਜਾਣਾ ਹੀ ਕੀ, ਇੱਥੇ ਪੰਜ ਵਜੇ ਤਾਂ ਤਲਾਸ਼ੀ ਹੁੰਦੀ ਏ ਤੇ ਗੋਲੀਆਂ ਨੂੰ ਕੌਣ ਦੇ ਤੇ ਕੌਣ ਖਾਂਦਾ ਏ? ਇਹ ਬਸ ਝੂਠ ਤੇ ਝੂਠ ਮਾਰਦੇ ਨੇ।
ਅਸੀਂ ਉਦੋਂ ਬਿਸਕੁਟ ਲੈ ਕੇ ਗਏ, ਸਾਡੇ ਉੱਥੇ ਬਾਹਰ ਗਲ ਗਏ ਨੇ, ਉਹ ਸਾਡੇ ਬਿਸਕੁਟ ਨਹੀਂ ਅੰਦਰ ਗਏ ਗੇ। ਤੇ ਉੱਥੇ ਗੋਲੀਆਂ ਕਿਹੜਾ ਅੰਦਰ ਦੇ ਕੇ ਆਉਂਦਾ ਹੈ? ਕਿ ਕਿਹੜਾ ਇਹਨਾਂ ਦਾ ਜਾਂਦਾ ਬੰਦਾ ਜਿਹੜਾ ਉੱਥੇ ਗੋਲੀਆਂ ਦੇ ਕੇ ਆਉਂਦਾ? ਤੇ ਕਿਹਨੇ ਉਹਨਾਂ ਨਾਲ ਗੱਲਾਂ ਬਾਤਾਂ ਕੀਤੀਆਂ ਨੇ? ਹੋਰ ਕੋਈ ਬੰਦਾ ਗਿਆ ਉੱਥੇ ਜਾ ਕੇ ਦੱਸੇ ਸਾਨੂੰ ਵੀ ਕੋਈ ਹੋਰ ਗਿਆ ਹੈ ਵੀ ਜਿਹੜਾ ਗਿਆ ਸਾਡੇ ਮੂੰਹ ਤੇ ਆਣ ਕੇ ਕਹਿ ਦੇਵੇ।
ਹਾਂ, ਵੀ ਸਾਡੇ ਮੂੰਹ ਤੇ ਆਣ ਕੇ ਆਖੇ ਵੀ ਆਹ ਬੰਦਾ ਗਿਆ ਏ। ਤੇ ਅਸੀਂ
ਤੇ ਹੁਣ ਝੂਠ ਜ਼ਬਾਨ ਮਾਰਿਆ, ਹੁਣ ਕੁਛ ਨਹੀਂ ਬਣਨਾਗਾ। ਜੋ ਅੰਮ੍ਰਿਤਪਾਲ ਜੀ ਦੇ ਮਨ 'ਚ ਵਸ ਗਿਆ ਨਾ, ਉਹ ਉੱਥੇ ਹੀ ਰਹੇਗਾ, ਉਹ ਮਨ ਦੇ ਵਿੱਚ ਹੀ ਰਹੇਗਾ ਅਗਲੇ ਦੇ, ਉਹ ਨਿਕਲਦਾ ਨਹੀਂ ਜਿਵੇਂ ਮਰਜ਼ੀ ਬੋਲੀ ਜਾਵੇ ਕੋਈ ਉਹਨਾਂ ਨੂੰ।
ਹੁਣ ਸਾਨੂੰ ਤਾਂ ਕਈਆਂ ਨੇ ਆਂਦੇ ਨੇ ਅੰਮ੍ਰਿਤਪਾਲ ਕਦੋਂ ਆਉਣਾ ਤੇ ਕੀ ਅਸੀਂ ਦੂਜਾ ਉਹਦੇ ਨਾਲ ਡਟ ਕੇ ਖੜੇ ਆ ਤੇ ਜਿੱਥੇ ਜਾਈਏ ਇੰਨਾ ਮਾਨ ਸਨਮਾਨ ਕਰਦੇ ਨੇ। ਤੇ ਹੁਣ ਪੁੱਛਦੇ ਨੇ ਅੰਮ੍ਰਿਤਪਾਲ ਕਦੋਂ ਆਉਣਾ, ਨਹੀਂ ਕਿ ਆ ਜਾਣਾ ਬਸ ਥੋੜੇ ਚਿਰ ਚ। ਤੇ ਉਹ ਆਂਦੇ ਅਸੀਂ ਪੱਕੇ ਉਹਦੇ ਉਹਦੇ ਪਾਰਟੀ ਦੇ ਬੰਦੇ ਆ ਪੱਕੇ। ਤੇ ਹੁਣ ਦੂਜੀਆਂ ਪਾਰਟੀਆਂ ਜਿਹੜੀਆਂ ਨੇ ਉਹਨਾਂ ਖਤਰਾ ਪਿਆ ਹੋਇਆ ਹੈ। ਤੇ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।